ਕੁਝ ਦਿਨ ਪਹਿਲਾਂ ਫਿਲਮ Jug Jug Jiyo ਦੇ ਕਲਾਕਾਰ Varun Dhawan, Neetu kapoor ਤੇ ਨਿਰਦੇਸ਼ਕ Raj Mehta ਕੋਰੋਨਾ ਪੋਜ਼ਿਟਿਵ ਪਾਏ ਗਏ ਸੀ। ਚੰਡੀਗੜ੍ਹ ਵਿਖੇ ਇਸ ਫਿਲਮ ਦਾ ਸ਼ੂਟ ਹੋ ਰਿਹਾ ਸੀ, ਪਰ ਟੀਮ ਦੇ ਕੁਝ ਮੈਂਬਰਾਂ ਦੇ ਕੋਰੋਨਾ ਪੋਜ਼ਿਟਿਵ ਆਉਣ ਬਾਅਦ ਇਸ ਦੀ ਸ਼ੂਟਿੰਗ ਨੂੰ ਰੋਕ ਦਿੱਤਾ ਗਿਆ। ਪਰ ਹੁਣ ਖਬਰਾਂ ਆ ਰਹੀਆਂ ਨੇ ਕਿ Varun Dhawan ਕੋਰੋਨਾ ਤੋਂ ਪੂਰੀ ਤਰ੍ਹਾਂ ਠੀਕ ਹੋ ਚੁੱਕੇ ਨੇ ਤੇ ਉਹਨਾਂ ਦਾ ਕੋਰੋਨਾ ਟੈਸਟ ਨੈਗੇਟਿਵ ਆਇਆ ਹੈ। ਦੂਜੇ ਪਾਸੇ ਨਿਰਦੇਸ਼ਕ Raj Mehta ਵੀ ਪੂਰੀ ਤਰ੍ਹਾਂ ਕੋਰੋਨਾ ਮੁਕਤ ਹੋ ਗਏ ਨੇ। ਉੱਥੇ Neetu kapoor ਦੀ ਬੇਟੀ ਰਿਧਿਮਾ ਸਾਨੀ ਨੇ ਪੋਸਟ ਸ਼ੇਅਰ ਕਰ ਦੱਸਿਆ ਸੀ ਕਿ ਉਹਨਾਂ ਦੀ ਮਾਂ ਕੋਰੋਨਾ ਦੇ ਸੰਕਰਮਣ ਤੋਂ ਬਾਹਰ ਆ ਚੁੱਕੀ ਹੈ ਤੇ ਉਹ ਅੱਗੇ ਨਾਲੋਂ ਬਿਹਤਰ ਮਹਿਸੂਸ ਕਰ ਰਹੀ ਹੈ। Neetu kapoor ਨੂੰ ਖਰਾਬ ਸਿਹਤ ਦੇ ਕਾਰਨ ਏਅਰ ਐਂਬੂਲੈਂਸ ਜ਼ਰੀਏ ਮੁੰਬਈ ਲਿਜਾਇਆ ਗਿਆ ਸੀ। ਹੁਣ Neetu kapoor ਤੇ Varun Dhawan ਪੂਰੀ ਤਰ੍ਹਾਂ ਠੀਕ ਹੋ ਚੁੱਕੇ ਨੇ। ਦੋਹੇ 19 ਦਸੰਬਰ ਤੋਂ ਫਿਲਮ Jug Jug Jiyo ਦੀ ਸ਼ੂਟਿੰਗ ਸ਼ੁਰੂ ਕਰ ਸਕਦੇ ਨੇ। ਉੱਥੇ ਫਿਲਮ ਦੇ ਬਾਕੀ ਕਲਾਕਾਰ Anil Kapoor ਤੇ Kiara Advani ਵੀ ਸ਼ੂਟ ਨੂੰ ਪੂਰਾ ਕਰਨ ਲਈ 18 ਦਸੰਬਰ ਨੂੰ ਚੰਡੀਗੜ੍ਹ ਪਹੁੰਚਣਗੇ।